ਜਬ ਜੀ ਆਪਣੇ ਸੋਹਰਿਆਂ ਦੇ ਗਿਆ ਹੋਇਆ ਸੀ ਅੱਜ ਘਰ ਖੰਨੇ ਨੂੰ ਆ ਰਹੇ ਸੀਗੇ ਮੈਨੇ ਇਹਨੂੰ ਰਾਤ ਫੋਨ ਕਰਿਆ ਕਹਰੇ ਮੰਮੀ ਅਸੀਂ ਦੁਪਹਿਰੇ ਦੁਪਹਿਰੇ ਧੁੱਪੇ ਧੁੱਪੇ ਆ ਜਾਾਂਗੇ ਤੋ ਹੁਣੇ ਵਾਪਸ ਘਰ ਨੂੰ ਆ ਰਹੇ ਸੀ ਕੋਈ ਗੱਡੀ ਆਲਾ ਟੱਕਰ ਮਾਰ ਕੇ ਇਹਨਾਂ ਨੂੰ ਸਿੱਟ ਗਿਆ ਹੋਇਆ ਆ ਤਾਂ ਸਾਨੂੰ ਤਾਂ ਫੋਨ ਕਰ ਗਿਆ ਸੀ ਵੀ ਅਮਰਜੈਂਸੀ ਚਾ ਤੁਸੀਂ ਜਲਦੀ ਤੋਂ ਜਲਦੀ ਆ ਜਾਓ ਅਸੀਂ ਉੱਦੇ ਹੀ ਸੁਣਦੇ ਸਾਰੀ ਉਰੇ ਆ ਗਏ ਜੀ ਮੇਰੀ ਪੋਤੀ ਆ 1.5 ਸਾਲ ਦੀ ਜੀ ਮੇਰੀ ਬਹੂ ਆ ਜੀ ਉਦੋਂ ਨਹੀਂ ਪੂਰੇ ਹੋ ਗਏ ਹੋਏ ਬੇਟੇ ਦੇ ਵੀ ਸੁੱਟਾਂ ਲੱਗੀਆਂ ਬਹੁਤ ਜ਼ਿਆਦੀਆਂ 1.5 ਸਾਲ ਦੀ ਤਾਂ ਮੇਰੀ ਪੋਤੀ ਆ ਜੀ ਇੱਕ ਵਾਰੀ ਸੀ ਕਿੱਥੇ ਗਿਆ ਸੀ ਇਸ ਵਾਰਨ ਤੋਂ ਤਾਂ ਕੰਨੇ ਨੂੰ ਆ ਰਹੇ ਸੀ ਘਰ ਨੂੰ ਆ ਰਹੇ ਸੀਗੇ ਇਹ ਸਕੂਲ ਟਰੀ ਤੇ ਸੀਗੇ ਜੀ ਦੋਨੇ ਜਣੇ ਟਰੱਕ ਵਾਲਾ ਫੇਟ ਮਾਰ ਕੇ ਮੇਰੀ ਬਾਹੂ ਵੀ ਪੂਰੀ ਹੋ ਗਈ ਮੇਰੀ ਪੋਤੀ ਵੀ ਪੂਰੀ ਹੋ ਗਈ ਬੱਚਾ ਅਮਰਨ ਸੀ ਚਾਈ ਮੇਰਾ ਜੀ ਮੈਂ ਤਾਂ ਡਿਊਟੀ ਤੇ ਸੀ ਜੀ ਮੈਨੂੰ ਫੋਨ ਗਿਆ ਕਹਿੰਦੇ ਵੀ ਉਹਨਾਂ ਦਾ ਐਕਸੀਡੈਂਟ ਹੋਇਆ ਕਹਿੰਦੇ ਵੀ ਗਵਿੰਦਗੜ ਮੰਡੀ ਗਵਿੰਦਗੜਾ ਜੀ ਬੱਸ ਸਟੈਂਡ ਕੋਲੀ ਉਹਨਾਂ ਦਾ ਐਕਸੀਡੈਂਟ ਹੋਇਆ ਜੀ ਉੱਥੇ ਕਹਿੰਦੇ ਨੇ ਵੀ ਉਥਾਂ ਤੇ ਮੁੱਕ ਗਏ ਬੱਚੀ ਕਿੰਨੇ ਬੱਚੀ ਤਾਂ ਕੱਲ ਜਨਮ ਦਿਨ ਸੀ ਜੀ ਕੱਲ 12 ਫਰਵਰੀ ਦਾ ਉਹਦਾ ਹੈਪੀ ਬਰਥਡੇ ਸੀ ਜੀ ਅੱਜ 2 ਸਾਲ ਦੀ ਹੋਈ ਹੈ ਜੀ ਕੱਲੋਂ ਮਾਂ ਤੇ ਤੀ ਦੋਵੇਂ ਹਾਂਜੀ ਹਾਂਜੀ ਤੂੰ ਨੇ ਹੀ ਜਣ ਤੂੰਨਾਂ ਦੀ ਡੈਥ ਹੋ ਗਈ 2025 ਉਹਦੇ ਵਿੱਚੋਂ ਇੱਕ ਬੋਡੀ ਸੀ ਸੁਖਵਿੰਦਰ ਕੌਰ ਜੋ ਕਿ ਮਤਲਬ ਜਿੰਨਾ ਦਾ ਇੱਕ ਮਦਰ ਸੀ ਇੱਕ ਬੱਚਾ ਸੀ ਤੇ ਇੱਕ ਫਾਦਰ ਸੀਗੇ ਤਿੰਨੋਂ ਤੇ ਮਦਰ ਔਰ ਜਿਹੜਾ ਬੱਚਾ ਏ ਆਲੀਆ ਉਹ ਦੋਨਾਂ ਨੂੰ ਦੋਨਾਂ ਦੀ ਬਾਡੀ ਮੌਚ ਚ ਸ਼ਿਫਟ ਕਰਾ ਦਿੱਤੀ ਉਹਨਾਂ ਤੋਂ ਉਹਨਾਂ ਦੀ ਡੈਡ ਬਾਡੀ ਸਾਡੇ ਕੋਲ ਆਈ ਸੀਗੀ ਤੇ ਜਿਹੜੇ ਥਰਡ ਪਰਸਨ ਨੇ ਥਰਡ ਪੇਸ਼ੈਂਟ ਨੇ ਤਰຸນ ਕੁਮਾਰ ਉਹ ਹਲੇ ਅੰਡਰ ਟ੍ਰੀਟਮੈਂਟ ਐਂਡ ਅੰਡਰ ਐਗਜ਼ਾਮੀਨੇਸ਼ਨ ਤੇ ਆਪਣੀ ਜਮ ਹਾਂਜੀ ਮੈਂ ਹਰੇ ਲੈਫਟਰ ਨੂੰ ਐਡਵਾਈਸ ਉਹਨਾਂ ਨੂੰ ਕੀਤਾ ਸੀਗਾ ਪਰ ਉਹ ਕਹਿੰਦੇ ਸੀ ਕਿ ਅੱਜ ਅਸੀਂ ਇੱਥੇ ਰਹਿਣਾ ਚਾਹੁੰਦੇ ਆਂ o no, no la que garafra pero que han deseado tantas.